ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਬਲਜੀਤ ਨਾਮ ਦੇ ਇੱਕ ਸ਼ਖਸ ਤੋਂ, ਜਿਹਦੀ ਉਮਰ ਹੁੰਦੀ ਹੈ 32 ਸਾਲ ਤੇ ਉਹ ਦਿੱਲੀ ਜਲ ਵਿਭਾਗ ਦੇ ਵਿੱਚ ਇੱਕ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ ਆ। 24 ਅਪ੍ਰੈਲ 2016 ਨੂੰ ਉਹ ਘਰੋਂ ਕੰਮ ਤੇ ਜਾਣ ਲਈ ਨਿਕਲਦਾ ਆ, ਪਰ ਸ਼ਾਮ ਤੱਕ ਜਦੋਂ ਘਰ ਵਾਪਸ ਨਹੀਂ ਹੁੰਦਾ ਤਾਂ ਉਹਦੀ ਘਰਵਾਲੀ ਹੁੰਦੀ ਉਹਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਸੋਚਦੇ ਹੈ ਕਿ ਹੋ ਸਕਦਾ ਹੈ ਰਸਤੇ 'ਚ ਕਿਤੇ ਰੁਕ ਗਏ ਹੋਣ ਤਾਂ ਦੇਰ ਹੋ ਗਈ ਹੋਏ। ਫਿਰ ਜਦੋਂ ਸ਼ਾਮ ਤੋਂ ਰਾਤ ਹੋ ਜਾਂਦੀ ਹੈ ਤੇ ਜਦੋਂ ਘਰ ਵਾਪਸ ਨਹੀਂ ਆਉਂਦੇ ਤਾਂ ਉਹ ਜਲ ਵਿਭਾਗ ਦੇ ਵਿੱਚ ਫੋਨ ਕਰਦੀ ਹੈ, ਪੁੱਛਦੀ ਹੈ ਕਿ ਮੇਰਾ ਘਰ ਵਾਲਾ ਜਿਹੜਾ ਉਹ ਹਾਲੇ ਤੱਕ ਘਰ ਵਾਪਸ ਨਹੀਂ ਆਇਆ। ਤਾਂ ਅੱਗੋਂ ਉਹ ਦੱਸਦੇ ਹੈ ਕਿ ਉਹ ਤਾਂ ਅੱਜ ਕੰਮ ਤੇ ਆਇਆ ਹੀ ਨਹੀਂ। ਤਾਂ ਹੁਣ ਇਸ ਤੋਂ ਬਾਅਦ ਇਹਦੀ ਜਿਹੜੀ ਘਰਵਾਲੀ ਹੁੰਦੀ ਹੈ, ਉਹਦਾ ਨਾਮ ਹੁੰਦਾ ਹੈ ਪੂਜਾ। ਪੂਜਾ ਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਮੇਰਾ ਘਰ ਵਾਲਾ ਗਿਆ ਤਾਂ ਗਿਆ ਕਿੱਥੇ। ਹੁਣ ਉਹ ਚਾਰੇ ਪਾਸੇ ਉਹਦੀ ਭਾਲ ਕਰਨੀ ਸ਼ੁਰੂ ਕਰਦੀ ਹੈ, ਪਰ ਉਹਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ। ਹੁਣ 24 ਦਾ ਦਿਨ ਤੇ ਰਾਤ ਸਾਰੀ ਗੁਜ਼ਰ ਜਾਂਦੀ ਹੈ। ਹੁਣ ਆਉਂਦੀ ਹੈ ਤਰੀਕ 25। 25 ਤਰੀਕ ਨੂੰ ਜਦੋਂ ਇਹ ਬਲਜੀਤ ਦਾ ਜਿਹੜਾ ਭੈਣ ਤੇ ਭਰਾ ਹੁੰਦਾ ਇੱਕ, ਤੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਆ ਤਾਂ ਉਹ ਵੀ ਆਪੋ ਆਪਣੇ ਤਰੀਕਿਆਂ ਦੇ ਨਾਲ ਉਹਦੀ ਭਾਲ ਕਰਨੀ ਸ਼ੁਰੂ ਕਰਦੇ ਆ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛਦੇ ਆ ਕਿ ਹੋ ਸਕਦਾ ਹੈ ਕਿਸੇ ਰਿਸ਼ਤੇਦਾਰ ਕੋਲ ਨਾ ਚਲੇ ਗਏ ਹੋਣ। ਤਾਂ ਹੁਣ ਇਸ ਤੋਂ ਬਾਅਦ ਜਦੋਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲੈਂਦੇ ਆ, ਪਰ ਸਾਰੇ ਪਾਸੇ ਉਹਨਾਂ ਨੂੰ ਇਹੀ ਜਵਾਬ ਮਿਲਦਾ ਹੈ ਕਿ ਉਹ ਇੱਥੇ ਨਹੀਂ ਆਇਆ। ਸਾਰੇ ਦੋਸਤਾਂ ਨੂੰ ਵੀ ਪੁੱਛਿਆ ਜਾਂਦਾ ਹੈ, ਪਰ ਕਿਤੇ ਵੀ ਉਹਦਾ ਕੋਈ ਪਤਾ ਨਹੀਂ ਚੱਲਦਾ। ਇਹ ਜਿਹੜੀ ਪੂਜਾ ਸੀ ਬਲਜੀਤ ਦੀ ਘਰਵਾਲੀ, ਇਹਦੀ ਆਪਣੇ ਦਿਓਰ ਤੇ ਨਨਾਣ ਦੇ ਨਾਲ ਨਹੀਂ ਸੀ ਬਣਦੀ। ਇਹਨੇ ਉਹਨਾਂ ਨੂੰ ਨਹੀਂ ਸੀ ਦੱਸਿਆ ਕਿ ਮੇਰਾ ਘਰ ਵਾਲਾ ਘਰ ਵਾਪਸ ਨਹੀਂ ਆਇਆ, ਬਲਕਿ ਉਹਨਾਂ ਨੂੰ ਬਾਹਰੋਂ ਪਤਾ ਚੱਲਿਆ ਕਿ ਜਿਹੜੀ ਤੁਹਾਡੀ ਭਾਬੀ ਆ ਉਹ ਪੁੱਛ ਰਹੀ ਹੈ ਸਾਰਿਆਂ ਨੂੰ, ਕਿਉਂਕਿ ਉਹਦਾ ਘਰ ਵਾਲਾ ਜਿਹੜਾ ਹਾਲੇ ਤੱਕ ਉਹ ਵਾਪਸ ਨਹੀਂ ਆਇਆ। ਤਾਂ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਇੱਕ ਹੀ ਪਿੰਡ 'ਚ ਰਹਿੰਦੇ ਸੀਗੇ, ਪਰ ਇਹਨਾਂ ਦੇ ਦੂਰ ਦੂਰ ਘਰ ਸੀਗੇ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਜਿਹੜਾ ਇਹਦਾ ਭਰਾ ਹੁੰਦਾ ਬਲਜੀਤ ਦਾ, ਉਹ ਆਪਣੀ ਭੈਣ ਨੂੰ ਕਹਿੰਦਾ ਹੈ ਕਿ ਕਿਉਂ ਨਾ ਆਪਾਂ ਥਾਣੇ 'ਚ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਨਾ ਦਰਜ ਕਰਵਾ ਦਈਏ। ਅੱਗੋਂ ਇਹਦੀ ਭੈਣ ਕਹਿੰਦੀ ਹੈ ਕਿ ਨਹੀਂ, ਹਾਲੇ ਤੂੰ ਰੁਕ ਜਾ, ਇੱਕ ਵਾਰੀ ਆਪਾਂ ਭਾਬੀ ਨੂੰ ਪੁੱਛਦੇ ਹਾਂ, ਹੋ ਸਕਦਾ ਹੈ ਕਿ ਉਹਨੂੰ ਪਤਾ ਹੋਏ ਉਹ ਕਿੱਥੇ ਗਿਆ ਕਿੱਥੇ ਨਹੀਂ। ਕਈ ਵਾਰੀ ਐਂ ਹੁੰਦਾ ਹੈ ਕਿ ਹਸਬੈਂਡ ਵਾਈਫ ਵਿੱਚ ਆਪਸੀ ਝਗੜੇ ਦੇ ਕਰਕੇ ਵੀ ਉਹ ਕਿਤੇ ਨਾ ਕਿਤੇ ਹੋ ਸਕਦਾ ਉਹ ਚਲਾ ਗਿਆ ਹੋਏ। ਤਾਂ ਹੁਣ ਉਹ ਕਹਿੰਦੀ ਕਿ ਨਹੀਂ, ਆਪਾਂ ਇੱਕ ਵਾਰੀ ਜਾ ਕੇ ਭਾਬੀ ਨੂੰ ਮਿਲਦੇ ਹਾਂ, ਉਹਦੇ ਨਾਲ ਗੱਲ ਕਰਦੇ ਹਾਂ, ਉਹਨੂੰ ਪੁੱਛਦੇ ਹਾਂ। ਹੁਣ ਇਹ ਦੋਨੋਂ ਜਣੇ ਆਪਣੀ ਭਾਬੀ ਦੇ ਘਰ ਜਾਂਦੇ ਆ ਤਾਂ ਉੱਥੇ ਜਾ ਕੇ ਜਦੋਂ ਦਰਵਾਜ਼ਾ ਖੜਕਾਉਂਦੇ ਆ ਤਾਂ ਅੱਗੋਂ ਦਰਵਾਜ਼ਾ ਨਹੀਂ ਖੋਲ੍ਹਦੀ ਤੇ ਕੋਈ ਜਵਾਬ ਵੀ ਉਹਨਾਂ ਨੂੰ ਨਹੀਂ ਆਉਂਦਾ। ਹੁਣ ਇਹ ਕੀ ਕਰਦੇ ਆ, ਇਹ ਸੋਚਦੇ ਕਿ ਹੋ ਸਕਦਾ ਉਹ ਘਰ ਨਾ ਹੋਏ, ਪਰ ਜਦੋਂ ਆਸੇ-ਪਾਸੇ ਪਤਾ ਕੀਤਾ ਜਾਂਦਾ ਹੈ ਤਾਂ ਉਹ ਦੱਸਦੇ ਆ ਕਿ ਘਰ ਦੇ ਵਿੱਚ ਸਾਨੂੰ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸੀਗੀਆਂ, ਜਿੱਦਾਂ ਕੁਝ ਤੋੜ ਭੰਨ ਹੋ ਰਹੀ ਹੋਏ ਘਰ 'ਚ, ਪਰ ਅਸੀਂ ਵੀ ਅੱਗੇ ਜਾ ਕੇ ਨਹੀਂ ਵੇਖਿਆ, ਸਾਨੂੰ ਵੀ ਐਂ ਲੱਗਿਆ ਕਿ ਸਾਨੂੰ ਪੁੱਛਣ ਦੀ ਕੀ ਲੋੜ ਆ, ਕਿਉਂਕਿ ਇਹ ਥੋੜ੍ਹੀ ਝਗੜਾਲੂ ਟਾਈਪ ਦੀ ਸੀਗੀ ਇਹ ਜਿਹੜੀ ਪੂਜਾ ਸੀ। ਤਾਂ ਹੁਣ ਇਹ ਫਿਰ ਜਾ ਕੇ ਦਰਵਾਜ਼ਾ ਖੜਕਾਉਂਦੇ, ਜਦੋਂ ਫਿਰ ਵੀ ਇਹ ਦਰਵਾਜ਼ਾ ਨਹੀਂ ਖੋਲ੍ਹਦੀ ਤਾਂ ਅੰਦਰੋਂ ਉਹਨਾਂ ਨੂੰ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਇਹ ਦਰਵਾਜ਼ਾ ਜਿਹੜੇ ਉਹਨਾਂ ਦੇ ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕਰਕੇ ਦਰਵਾਜ਼ਾ ਤੋੜ ਦਿੰਦੇ ਆ। ਤੋੜ ਕੇ ਜਦੋਂ ਅੰਦਰ ਵੇਖਦੇ ਆ ਤਾਂ ਅੰਦਰ ਦਾ ਮੰਜ਼ਰ ਵੇਖ ਕੇ ਇਹ ਹੈਰਾਨ ਹੋ ਜਾਂਦੇ ਆ। ਅੰਦਰ ਦਾ ਮੰਜ਼ਰ ਇੰਨਾ ਖੌਫਨਾਕ ਸੀਗਾ ਕਿ ਕੋਈ ਵੀ ਵੇਖ ਲਿਆ ਉਹਦੀ ਰੂਹ ਕੰਬ ਜਾਏ।
ਇਹ ਪੂਜਾ ਤੇ ਬਲਜੀਤ ਦਾ ਇੱਕ 2.5 ਸਾਲ ਦਾ ਬੇਟਾ ਹੁੰਦਾ ਆ। ਜਦੋਂ ਇਹ ਦਰਵਾਜ਼ਾ ਖੋਲ੍ਹਦੇ ਹੈ ਤਾਂ ਉਹ ਜਿਹੜਾ ਬੱਚਾ ਸੀਗਾ, ਉਹਨੂੰ ਪੂਜਾ ਨੇ ਮੰਜੀ 'ਤੇ ਲਟਾਇਆ ਹੋਇਆ ਸੀ ਤੇ ਸਾਹਮਣੇ ਪਰਾਤ ਦੇ ਵਿੱਚ ਕਿਸੇ ਇਨਸਾਨੀ ਸਰੀਰ ਦੇ ਟੁਕੜੇ ਪਏ ਹੋਏ ਸੀ ਤੇ ਨਾਲ ਹੀ ਇੱਕ ਸਾਈਡ 'ਤੇ ਇਹਨੇ ਖੱਡਾ ਪੁੱਟਿਆ ਹੋਇਆ ਸੀ ਤੇ ਇੱਕ ਸੂਟਕੇਸ ਕੋਲ ਪਿਆ ਹੋਇਆ ਸੀ, ਉਹਦੇ ਵਿੱਚ ਵੀ ਇਨਸਾਨੀ ਸਰੀਰ ਦੇ ਟੁਕੜੇ ਹੀ ਸੀ। ਹੁਣ ਇਹ ਸਭ ਕੁਝ ਵੇਖ ਕੇ ਸਾਰੇ ਇੱਕ ਮਿੰਟ ਲਈ ਸੁੰਨ ਪੈ ਜਾਂਦੇ ਹੈ। ਉਸ ਤੋਂ ਬਾਅਦ ਇਹਨਾਂ ਸਾਰਿਆਂ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਇਹ ਜਿਹੜੇ ਇਨਸਾਨੀ ਸਰੀਰ ਦੇ ਟੁਕੜੇ ਹੈ, ਇਹ ਬਲਜੀਤ ਦੇ ਹੀ ਹੈ। ਹੁਣ ਭੈਣ ਤੇ ਭਰਾ ਸੀਗੇ ਜਿਹੜੇ, ਉਹ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੇ ਹੈ। ਇਹ ਘਟਨਾ ਹੈਗੀ ਹੈ ਹਰਿਆਣਾ ਦੇ ਝੱਜਰ ਦੀ। ਇੱਥੇ ਇੱਕ ਪਿੰਡ ਪੈਂਦਾ ਆ ਅਸਾਡਾ ਪਿੰਡ, ਉੱਥੋਂ ਦੀ ਇਹ ਘਟਨਾ ਆ। ਹੁਣ ਇਸ ਤੋਂ ਬਾਅਦ ਇਹ ਕੀ ਕਰਦੇ ਆ, ਪੁਲਿਸ ਨੂੰ ਫੋਨ ਕੀਤਾ ਜਾਂਦਾ ਆ ਤੇ ਪੁਲਿਸ ਉੱਥੇ ਹੈ ਜਿਹੜੀ ਉਹ ਮੌਕੇ ਤੇ ਪਹੁੰਚਦੀ ਹੈ। ਜਦੋਂ ਪੁਲਿਸ ਵੀ ਅੰਦਰ ਦਾ ਮੰਜ਼ਰ ਵੇਖਦੀ ਹੈ ਤਾਂ ਉਹ ਵੀ ਹੈਰਾਨ ਰਹਿ ਜਾਂਦੀ ਹੈ ਕਿ ਕਿਵੇਂ ਇੱਕ ਔਰਤ ਇੰਨੇ ਖੌਫਨਾਕ ਕ੍ਰਾਈਮ ਨੂੰ ਅੰਜਾਮ ਦੇ ਸਕਦੀ ਹੈ। ਤੇ ਉਸ ਤੋਂ ਬਾਅਦ ਪੁਲਿਸ ਹੈ ਜਿਹੜੀ ਸਾਰੇ ਜਿੰਨੇ ਵੀ ਇਨਸਾਨੀ ਸਰੀਰ ਦੇ ਟੁਕੜੇ ਸੀਗੇ, ਉਹ ਇਕੱਠੇ ਕਰਦੀ ਹੈ। ਪਰ ਇਹਦੇ 'ਚ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਜਿਹੜੀ ਉਹਦੀ ਖੋਪੜੀ ਸੀਗੀ, ਜਿਹੜਾ ਉਹਦਾ ਉੱਪਰਲਾ ਹਿੱਸਾ ਸੀਗਾ ਮੂੰਹ ਦਾ, ਉਹ ਨਹੀਂ ਸੀ ਮਿਲ ਰਿਹਾ। ਹੁਣ ਪੁਲਿਸ ਵਾਲੇ ਇਹਨੂੰ ਪੁੱਛਦੇ ਹੈ ਕਿ ਇਹਦੀ ਖੋਪੜੀ ਕਿੱਥੇ ਹੈ, ਤਾਂ ਫਿਰ ਉਹ ਦੱਸਦੀ ਹੈ ਕਿ ਜਿਹੜੇ ਬੈੱਡ ਦੇ ਉੱਪਰ ਮੈਂ ਸੌਂਦੀ ਸੀਗੀ, ਉਹਦੇ ਨੀਚੇ ਮੈਂ ਖੱਡਾ ਪੁੱਟਿਆ ਤੇ ਉਹਦੇ ਹੇਠਾਂ ਹੀ ਉਹਦੀ ਜਿਹੜੀ ਖੋਪੜੀ ਹੈ ਉਹਨੂੰ ਮੈਂ ਦਬਾ ਦਿੱਤਾ। ਤੇ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਖੱਡਾ ਪੁੱਟਦੀ ਹੈ, ਕਿਉਂਕਿ ਇਹਨੇ ਜ਼ਿਆਦਾ ਖੱਡਾ ਪੁੱਟ ਨਹੀਂ ਸੀ ਸਕੀ, ਤਾਂ ਇਸ ਤੋਂ ਬਾਅਦ ਉਹ ਬਾਹਰ ਕੱਢਦੇ ਆ। ਤੇ ਇਹਨੇ ਜਿਹੜਾ ਥੱਲੜਾ ਧੜ ਸੀਗਾ, ਇਹਨੇ ਉਹਦੇ ਸਰੀਰ ਦੇ ਲੱਤਾਂ ਨੂੰ ਅਲੱਗ ਕੀਤਾ ਹੋਇਆ ਸੀ, ਬਾਹਾਂ ਨੂੰ ਅਲੱਗ ਕੀਤਾ ਹੋਇਆ ਸੀ ਤੇ ਧੜ ਸੀਗਾ ਜਿਹੜਾ ਉਹਦਾ ਬਾਕੀ ਜਿਹੜਾ ਬਚ ਗਿਆ ਸੀਗਾ, ਉਹਨੂੰ ਇਹਨੇ ਸੂਟਕੇਸ ਦੇ ਵਿੱਚ ਜਿਹੜਾ ਉਹ ਪਾ ਕੇ ਰੱਖਿਆ ਹੋਇਆ ਸੀ, ਕਿਉਂਕਿ ਉਹਦੀ ਬਾਡੀ ਨੂੰ ਠਿਕਾਣੇ ਲਾਉਣ ਵਾਲੀ ਸੀਗੀ, ਪਰ ਇਹਨੂੰ ਇੰਨਾ ਸਮਾਂ ਹੀ ਨਹੀਂ ਮਿਲਿਆ। ਹੁਣ ਇਸ ਤੋਂ ਬਾਅਦ ਜਦੋਂ ਪੁਲਿਸ ਇਹਨੂੰ ਥਾਣੇ ਲੈ ਕੇ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਇਹ ਤੋਂ ਪੁੱਛਤਾਛ ਹੁੰਦੀ ਹੈ, ਪਹਿਲਾਂ ਤਾਂ ਇਹ ਘੁਮਾਉਂਦੀ ਫਿਰਾਂਦੀ ਹੈ, ਗੱਲਾਂ ਚਲਾਉਂਦੀ ਹੈ ਪੁਲਿਸ ਵਾਲਿਆਂ ਨੂੰ, ਪਰ ਜਦੋਂ ਆਪਣੀ ਆਈ ਤੇ ਆ ਜਾਣ ਤਾਂ ਵੱਡੇ ਵੱਡੇ ਸੱਚ ਬੋਲ ਦਿੰਦੇ ਆ। ਤਾਂ ਇਸ ਤੋਂ ਬਾਅਦ ਇਹ ਆਪਣਾ ਗੁਨਾਹ ਕਬੂਲ ਕਰ ਲੈਂਦੀ ਹੈ। ਹੁਣ ਇਹ ਦੱਸਦੀ ਹੈ ਕਿ ਆਖਰ ਹੋਇਆ ਕੀ ਸੀ। ਇਹ ਜਿਹੜੀ ਪੂਜਾ ਸੀਗੀ, ਇਹਦਾ ਬਲਜੀਤ ਦੇ ਨਾਲ ਵਿਆਹ ਮਾਰਚ 2012 ਦੇ ਵਿੱਚ ਹੋਇਆ ਸੀ। ਹਾਲਾਂਕਿ ਇਹਦਾ ਪਹਿਲਾ ਵਿਆਹ ਨਹੀਂ ਸੀ, ਇਸ ਤੋਂ ਪਹਿਲਾਂ ਵੀ ਇੱਕ ਵਿਆਹ ਇਹਦਾ ਹੋ ਚੁੱਕਿਆ ਸੀ ਤੇ ਉੱਥੋਂ ਇਹਦਾ ਤਲਾਕ ਹੋ ਗਿਆ ਸੀ ਤੇ ਇਹ ਇਹਦਾ ਬਲਜੀਤ ਦੇ ਨਾਲ ਦੂਜਾ ਵਿਆਹ ਸੀ। ਹੁਣ ਜਦੋਂ 2012 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ ਆ ਤਾਂ ਖੁਸ਼ੀ-ਖੁਸ਼ੀ ਆਪਣੀ ਘਰ ਗ੍ਰਸਤੀ ਸ਼ੁਰੂ ਕਰਦੇ ਤੇ ਇਸ ਤੋਂ ਬਾਅਦ ਕੁਝ ਸਮਾਂ ਨਿਕਲਦਾ ਆ ਤੇ ਜਿਹੜੀ ਪੂਜਾ ਹੈ ਘਰ 'ਚ ਅਲੱਗ-ਅਲੱਗ ਮੁੰਡਿਆਂ ਨੂੰ ਬੁਲਾਉਣਾ ਸ਼ੁਰੂ ਕਰ ਦਿੰਦੀ ਹੈ। ਜਿਹੜਾ ਬਲਜੀਤ ਸੀਗਾ, ਇਹਦੀ ਜਲ ਵਿਭਾਗ ਦੇ ਵਿੱਚ ਦਿੱਲੀ 'ਚ ਨੌਕਰੀ ਹੁੰਦੀ ਹੈ ਤੇ ਇਹ ਰੋਜ਼ਾਨਾ ਕੰਮ ਤੇ ਜਾਂਦਾ ਸੀਗਾ ਤੇ ਰਾਤ ਨੂੰ ਹੀ ਵਾਪਸ ਆਉਂਦਾ ਸੀ। ਹੁਣ ਜਦੋਂ ਪਿੰਡ ਵਾਲੇ ਇੱਕ ਦਿਨ ਦੋ ਦਿਨ ਵੇਖਦੇ ਹੈ ਤਾਂ ਫਿਰ ਉਹ ਬਲਜੀਤ ਨੂੰ ਦੱਸਦੇ ਹੈ ਕਿ ਤੇਰੇ ਘਰ 'ਚ ਤੇਰੇ ਜਾਣ ਤੋਂ ਬਾਅਦ ਅਲੱਗ-ਅਲੱਗ ਮੁੰਡੇ ਆਉਂਦੇ ਹੈ ਤੇ ਸਾਨੂੰ ਇਹ ਠੀਕ ਨਹੀਂ ਲੱਗਦਾ।
ਤੇ ਤੂੰ ਆਪਣੀ ਘਰਵਾਲੀ ਨਾਲ ਗੱਲ ਕਰ, ਉਹਨੂੰ ਸਮਝਾ। ਹੁਣ ਬਲਜੀਤ ਸੀਗਾ ਸੁਲਝਿਆ ਹੋਇਆ ਇਨਸਾਨ ਸੀ, ਤਾਂ ਹੁਣ ਇਹ ਕੀ ਕਰਦਾ, ਆਪਣੀ ਘਰਵਾਲੀ ਨੂੰ ਗੁੱਸਾ ਨਹੀਂ ਕਰਦਾ, ਉਹਨੂੰ ਬੈਠ ਕੇ ਸਮਝਾਉਂਦਾ ਹੈ ਕਿ ਜੋ ਪਹਿਲਾਂ ਹੋ ਗਿਆ ਉੱਤੇ ਮਿੱਟੀ ਪਾ ਤੇ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਕਰ। ਹੁਣ ਥੋੜ੍ਹੇ ਦਿਨ ਇਹ ਘਰ 'ਚ ਕਿਸੇ ਨੂੰ ਨਹੀਂ ਬੁਲਾਉਂਦੀ, ਤਾਂ ਫਿਰ ਇੱਦਾਂ ਹੀ ਹੌਲੀ ਹੌਲੀ ਸਮਾਂ ਨਿਕਲਦਾ ਹੈ ਤੇ ਇਹਨਾਂ ਦੇ ਘਰ 'ਚ ਇੱਕ ਬੱਚੇ ਦਾ ਜਨਮ ਹੋ ਜਾਂਦਾ ਆ। ਹੁਣ ਬਲਜੀਤ ਨੂੰ ਇਹ ਲੱਗਣ ਲੱਗ ਗਿਆ ਸੀਗਾ ਕਿ ਹੁਣ ਮੇਰੀ ਵਾਈਫ ਕਿਤੇ ਨਹੀਂ ਜਾਏਗੀ, ਉਹ ਹੁਣ ਬੱਚਾ ਹੋ ਗਿਆ ਆ, ਬੱਚੇ ਦੇ ਧਿਆਨੇ ਲੱਗੀ ਰਹੇਗੀ। ਪਰ ਐਵੇਂ ਦਾ ਕੁਝ ਨਹੀਂ ਹੁੰਦਾ, ਉਹ ਫੇਰ ਵੀ ਅਲੱਗ-ਅਲੱਗ ਮੁੰਡਿਆਂ ਨੂੰ ਘਰ 'ਚ ਬੁਲਾਉਣਾ ਸ਼ੁਰੂ ਕਰ ਦਿੰਦੀ ਹੈ, ਜਿੱਦਾਂ ਉਹ ਪਹਿਲਾਂ ਬੁਲਾਉਂਦੀ ਸੀਗੀ। ਹੁਣ 24 ਅਪ੍ਰੈਲ 2016 ਨੂੰ ਬਲਜੀਤ ਆਪਣੀ ਘਰਵਾਲੀ ਪੂਜਾ ਨੂੰ ਕਹਿੰਦਾ ਆ ਕਿ ਅੱਜ ਮੇਰੀ ਨਾਈਟ ਸ਼ਿਫਟ ਆ ਤੇ ਸ਼ਾਇਦ ਮੈਂ ਘਰ ਵਾਪਸ ਨਾ ਆਵਾਂ, ਤੇ ਤੂੰ ਆਪਣਾ ਖਿਆਲ ਰੱਖੀ ਤੇ ਬੱਚੇ ਦਾ ਵੀ। ਹੁਣ ਪੂਜਾ ਨੂੰ ਕਹਿੰਦੀ ਹੈ ਕਿ ਠੀਕ ਆ। ਹੁਣ ਬਲਜੀਤ ਘਰੋਂ ਚਲਾ ਜਾਂਦਾ ਆ ਕੰਮ ਤੇ, ਪਰ ਇਹ ਨਹੀਂ ਪਤਾ ਕਿ ਉਹਨੇ ਜਾਣਬੁੱਝ ਕੇ ਇੱਦਾਂ ਕੀਤਾ ਸੀ ਜਾਂ ਸੱਚੀ ਹੀ ਉਹਦੀ ਜਿਹੜੀ ਨਾਈਟ ਸ਼ਿਫਟ ਸੀਗੀ ਉੱਥੇ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਇਹ ਆਪਣੇ ਘਰ ਇਹਦਾ ਇੱਕ ਬॉयਫ੍ਰੈਂਡ ਹੁੰਦਾ ਆ, ਆਸ਼ੂ ਨਾਮ ਦਾ ਇੱਕ ਲੜਕਾ, ਉਹਨੂੰ ਆਪਣੇ ਇਹ ਘਰ ਬੁਲਾ ਲੈਂਦੀ ਹੈ। ਇਹਨੂੰ ਇਹ ਲੱਗਿਆ ਸੀਗਾ ਕਿ ਇਹਦੇ ਘਰ ਵਾਲੇ ਨੇ ਤਾਂ ਘਰ ਵਾਪਸ ਆਉਣਾ ਨਹੀਂ, ਤਾਂ ਹੁਣ ਉਹ ਜਦੋਂ ਘਰ ਬੁਲਾ ਲੈਂਦੀ ਹੈ ਤਾਂ ਇਹਦਾ ਘਰ ਵਾਲਾ ਵੀ ਘਰ ਵਾਪਸ ਆ ਜਾਂਦਾ ਆ। ਹੁਣ ਜਦੋਂ ਉਹ ਵਾਪਸ ਆਉਂਦਾ ਆ ਤਾਂ ਉਹਦੇ ਕੋਲ ਘਰ ਦੀ ਇੱਕ ਦੂਜੀ ਚਾਬੀ ਹੁੰਦੀ ਹੈ। ਤਾਂ ਹੁਣ ਜਦੋਂ ਉਹ ਦਰਵਾਜ਼ਾ ਖੋਲ੍ਹਦਾ ਆ ਤੇ ਅੰਦਰ ਦਾ ਮੰਜ਼ਰ ਵੇਖਦਾ ਆ ਤਾਂ ਹੈਰਾਨ ਰਹਿ ਜਾਂਦਾ ਆ। ਇਹਦੀ ਜਿਹੜੀ ਘਰਵਾਲੀ ਸੀਗੀ ਉਹ ਐਵੇਂ ਦੇ ਹਾਲਾਤਾਂ 'ਚ ਇਹਨੂੰ ਨਜ਼ਰ ਆ ਜਾਂਦੀ ਹੈ ਜੋ ਨਹੀਂ ਸੀ ਆਉਣਾ ਚਾਹੀਦਾ ਉਸ ਆਸ਼ੂ ਦੇ ਨਾਲ। ਹੁਣ ਇਹ ਥੋੜ੍ਹੀ ਦੇਰ ਲਈ ਚੁੱਪ ਹੋ ਜਾਂਦਾ ਆ, ਫਿਰ ਗੁੱਸਾ ਕਰਦਾ ਆ ਤੇ ਉਹ ਜਿਹੜਾ ਆਸ਼ੂ ਨਾਮ ਦਾ ਲੜਕਾ ਆ ਉਹ ਮੌਕਾ ਵੇਖ ਕੇ ਉੱਥੋਂ ਹੈ ਜਿਹੜਾ ਉਹ ਫਰਾਰ ਹੋ ਜਾਂਦਾ ਆ। ਹੁਣ ਇਹ ਆਪਣੀ ਵਾਈਫ ਨੂੰ ਬੁਲਾਉਣਾ ਬੰਦ ਕਰ ਦਿੰਦਾ ਆ। ਹੁਣ ਉਸ ਰਾਤ ਇਹਨਾਂ 'ਚ ਕੋਈ ਗੱਲਬਾਤ ਨਹੀਂ ਹੁੰਦੀ। ਤਾਂ ਉਸ ਤੋਂ ਬਾਅਦ ਹਾਲਾਂਕਿ ਇਸ ਔਰਤ ਨੂੰ ਇੱਥੇ ਉਹਦੇ ਤੋਂ ਮਾਫੀ ਮੰਗਣੀ ਚਾਹੀਦੀ ਸੀ ਕਿ ਜੋ ਮੇਰੇ ਤੋਂ ਹੋ ਗਿਆ, ਮੈਂ ਗਲਤੀ ਕੀਤੀ ਹੈ, ਮੈਨੂੰ ਮਾਫ ਕਰ ਦਿਓ, ਪਰ ਇਹਨੇ ਐਵੇਂ ਦਾ ਕੁਝ ਨਹੀਂ ਕਿਹਾ, ਉਹਨੇ ਨਹੀਂ ਬੁਲਾਇਆ, ਇਹ ਵੀ ਨਹੀਂ ਬੋਲੀ ਉਹਦੇ ਨਾਲ। ਤਾਂ ਹੁਣ ਇਸ ਤੋਂ ਬਾਅਦ ਇਹ ਰਾਤ ਦਾ ਖਾਣਾ ਬਣਾਉਂਦੀ ਹੈ ਤੇ ਖਾਣੇ ਦੇ ਵਿੱਚ ਇਹ ਕੀ ਕਰਦੀ ਹੈ, ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਤੇ ਜਦੋਂ ਇਹ ਨੀਂਦ ਦੀਆਂ ਗੋਲੀਆਂ ਮਿਲਾ ਕੇ ਉਹਨੂੰ ਖਾਣਾ ਦਿੰਦੀ ਹੈ, ਖਾਣਾ ਤਾਂ ਉਹਨੇ ਹੁਣ ਖਾਣਾ ਹੀ ਸੀ, ਤਾਂ ਖਾ ਕੇ ਉਹਨੂੰ ਨੀਂਦ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਇਹ ਗੁੱਸੇ ਦੇ ਨਾਲ ਹੈ ਜਿਹੜਾ ਉਹਦਾ ਗਲਾ ਘੁੱਟ ਦਿੰਦੀ ਹੈ ਤੇ ਗਲਾ ਘੁੱਟ ਕੇ ਉਹਨੂੰ ਮਾਰ ਦਿੰਦੀ। ਜਦੋਂ ਇਹਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਮਰ ਗਿਆ ਆ ਤੇ ਉਹਦੇ ਨਾਲ ਆਰਾਮ ਦੇ ਨਾਲ ਰਾਤ ਨੂੰ ਸੋ ਜਾਂਦੀ ਹੈ। ਇਹਨੂੰ ਕੋਈ ਪਰਵਾਹ ਨਹੀਂ ਸੀ, ਕੋਈ ਫਿਕਰ ਨਹੀਂ ਸੀ ਕਿ ਮੈਂ ਇਹ ਕੀ ਕੀਤਾ ਆ, ਮੈਂ ਆਪਣੇ ਘਰ ਵਾਲੇ ਨੂੰ ਆਪਣੇ ਹੱਥੀਂ ਕਿਵੇਂ ਮਾਰਤਾ। ਇਹਨੂੰ ਕੋਈ ਅਫਸੋਸ ਨਹੀਂ ਸੀ ਇਸ ਗੱਲ ਦਾ। ਹੁਣ ਕੀ ਹੁੰਦੀ ਹੈ, 24 ਦੀ ਰਾਤ ਬੀਤਦੀ ਹੈ, ਸਵੇਰੇ ਆਉਂਦੀ ਹੁੰਦੀ ਹੈ 25 ਤਰੀਕ। 25 ਤਰੀਕ ਨੂੰ ਪਹਿਲਾਂ ਤਾਂ ਇਹ ਨਾਟਕ ਕਰਦੀ ਕਿ ਮੇਰਾ ਘਰ ਵਾਲਾ ਨਹੀਂ ਮਿਲ ਰਿਹਾ, ਚਾਰੇ ਪਾਸੇ ਪਤਾ ਕਰਦੀ ਹੈ। ਹੁਣ ਇੱਦਾਂ ਹੀ ਇਹਦੇ ਭੈਣ ਭਰਾਵਾਂ ਨੂੰ ਵੀ ਪਤਾ ਲੱਗਿਆ ਸੀਗਾ ਕਿ ਸਾਡਾ ਭਰਾ ਨਹੀਂ ਮਿਲ ਰਿਹਾ।
ਹੁਣ ਇਸ ਤੋਂ ਬਾਅਦ ਇਹ ਮੌਕਾ ਵੇਖਦੀ ਹੈ, ਟਾਈਮ ਵੇਖਦੀ ਹੈ ਤੇ ਆਸ਼ੂ ਨੂੰ ਫੋਨ ਕਰਦੀ ਹੈ। ਆਸ਼ੂ ਨੂੰ ਫੋਨ ਕਰਦੀ ਕਿ ਮੈਂ ਤੈਨੂੰ ਮਿਲਣਾ ਆ ਤੇ ਤੂੰ ਮੈਨੂੰ ਮਿਲ, ਤੂੰ ਇੱਕ ਕਮਰਾ ਬੁੱਕ ਕਰਵਾ ਲਈ ਤੇ ਮੈਂ ਆ ਜਾਵਾਂਗੀ, ਆਪਾਂ ਉੱਥੇ ਮਿਲਾਂਗੇ। ਹੁਣ ਆਸ਼ੂ ਨੂੰ ਨਹੀਂ ਸੀ ਪਤਾ ਕਿ ਇਹਨੇ ਆਪਣੇ ਘਰ ਵਾਲੇ ਨੂੰ ਖਤਮ ਕਰਤਾ ਆ। ਹੁਣ ਇਹ ਉਹਨੂੰ ਮਿਲਣ ਉੱਥੇ ਜਾਂਦੀ ਹੈ ਤੇ ਦੋਨੋਂ ਹੋਟਲ ਰੂਮ 'ਚ ਮਿਲਦੇ ਹੈ, ਨਜਾਇਜ਼ ਰਿਸ਼ਤੇ ਬਣਦੇ ਹੈ। ਤੇ ਇਹ ਸਭ ਕੁਝ ਹੋਣ ਤੋਂ ਬਾਅਦ ਇਹ ਆਸ਼ੂ ਨੂੰ ਦੱਸਦੀ ਹੈ ਕਿ ਮੈਂ ਆਪਣੇ ਘਰ ਵਾਲੇ ਨੂੰ ਖਤਮ ਕਰਤਾ ਆ, ਹੁਣ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਉਹਦੀ ਬੋਡੀ ਦਾ ਕੀ ਕਰਾਂ ਤੇ ਉਹਨੂੰ ਠਿਕਾਣੇ ਲਾਣਾ ਆ ਤੇ ਤੂੰ ਮੇਰੀ ਮਦਦ ਕਰ। ਹੁਣ ਆਸ਼ੂ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਦਾ ਆ ਤਾਂ ਉਹ ਕਹਿੰਦਾ ਆ ਕਿ ਮੈਂ ਤੇਰਾ ਇਹ ਸਭ ਚੀਜ਼ਾਂ 'ਚ ਸਾਥ ਨਹੀਂ ਦੇਵਾਂਗਾ, ਮੈਨੂੰ ਕੁਝ ਨਹੀਂ ਪਤਾ, ਤੂੰ ਮੈਨੂੰ ਅੱਗੇ ਤੋਂ ਮਿਲਣ ਨਾ ਆਈ। ਉਹਦੇ ਤੇ ਗੁੱਸਾ ਕਰਦਾ ਆ ਤੇ ਉਹਨੂੰ ਉੱਥੋਂ ਭਜਾ ਦਿੰਦਾ ਆ। ਹੁਣ ਗੁੱਸੇ ਦੇ ਨਾਲ ਇਹ ਜਿਹੜੀ ਔਰਤ ਹੈ ਕੀ ਕਰਦੀ ਹੈ, ਘਰ ਵਾਪਸ ਆਉਂਦੀ ਹੈ। ਹੁਣ 25 ਦੀ ਰਾਤ ਵੀ ਐਵੇਂ ਹੀ ਨਿਕਲ ਜਾਂਦੀ ਹੈ। ਹੁਣ 26 ਤਰੀਕ ਨੂੰ 9-10 ਵਜੇ ਦੇ ਕਰੀਬ ਇਹ ਬਾਜ਼ਾਰ ਜਾਂਦੀ ਹੈ ਤੇ ਉੱਥੋਂ ਇੱਕ ਗੰਡਾਸਾ ਲੈ ਕੇ ਆਉਂਦੀ ਹੈ ਤੇ ਘਰ ਆਣ ਕੇ ਉਹਦੇ ਸਰੀਰ ਦੇ ਜਿਹੜੇ ਉਹ ਟੁਕੜੇ ਟੁਕੜੇ ਕਰਦੀ ਹੈ। ਹੁਣ ਇਹਨੂੰ ਇਹ ਸੀਗਾ ਕਿ ਮੈਂ ਕਿਉਂ ਨਾ ਥੱਲਿਓਂ ਫਰਸ਼ ਪੁੱਟ ਕੇ ਥੱਲੇ ਹੀ ਇਹਦੇ ਸਾਰੀ ਜਿਹੜੀ ਜਿੰਨੀ ਵੀ ਬੋਡੀ ਆ ਉਹਨੂੰ ਉੱਥੇ ਟਿਕਾਣੇ ਲਾ ਦੇਵਾਂਗੀ ਤੇ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ। ਪਰ ਐਵੇਂ ਤਾਂ ਹੁੰਦਾ ਨਹੀਂ। ਜਦੋਂ ਇਹ ਆਪਣੇ ਘਰ 'ਚ ਫਰਸ਼ ਪੁੱਟ ਰਹੀ ਸੀ ਤਾਂ ਉਹਨਾਂ ਦਾ ਇੱਕ ਗਵਾਂਢੀ ਆਣ ਕੇ ਇਹਨੂੰ ਪੁੱਛਦਾ ਹੈ ਕਿ ਕੀ ਕਰ ਰਹੇ ਹੋ ਤੁਸੀਂ, ਬੜੀ ਆਵਾਜ਼ ਆ ਰਹੀ ਹੈ। ਤਾਂ ਉਹਨਾਂ ਨੂੰ ਦੱਸਦੀ ਹੈ ਕਿ ਨਹੀਂ, ਕੁਝ ਨਹੀਂ, ਨੀਚੋਂ ਪਾਈਪ ਸੀਗੀ ਜਿਹੜੀ ਉਹ ਲੀਕ ਸੀਗੀ ਤੇ ਮੈਂ ਮਿਸਤਰੀ ਨੂੰ ਬੁਲਾਇਆ ਹੈ, ਤਾਂ ਅਸੀਂ ਬਸ ਫਰਸ਼ ਦੀ ਤੋੜ ਭੰਨ ਕਰਕੇ ਉਹ ਪਾਈਪ ਹੈ ਜਿਹੜੀ ਉਹ ਠੀਕ ਕਰਵਾ ਰਹੀ ਹਾਂ ਮੈਂ ਤਾਂ। ਹੁਣ ਉਹਦਾ ਜਿਹੜਾ ਗਵਾਂਢੀ ਹੁੰਦਾ ਇਹਨਾਂ ਦਾ, ਉਹ ਇਸ ਚੀਜ਼ 'ਤੇ ਧਿਆਨ ਨਹੀਂ ਦਿੰਦਾ ਜ਼ਿਆਦਾ ਤੇ ਇਹਨੇ ਉਹਨੂੰ ਅੰਦਰ ਆਉਣ ਵੀ ਨਹੀਂ ਸੀ ਦਿੱਤਾ। ਤਾਂ ਹੁਣ ਇਸ ਤੋਂ ਬਾਅਦ ਉਹ ਚਲਾ ਜਾਂਦਾ। ਉਹਨੂੰ ਇਹ ਸੀਗਾ ਕਿ ਹੁਣ ਠੀਕ ਹੈ, ਕਰਵਾ ਰਹੀ ਹੋਏਗੀ ਆਪਣਾ ਕੋਈ ਘਰ ਦਾ ਕੰਮ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇਹਦਾ ਘਰ ਵਾਲਾ ਤਾਂ ਘਰ ਹੁੰਦਾ ਨਹੀਂ, ਤਾਂ ਹੁਣ ਘਰ ਦੇ ਕੰਮ ਹੈ ਜਿਹੜਾ ਉਹ ਇਹੀ ਕਰਵਾਏਗੀ। ਹੁਣ ਇਸ ਤੋਂ ਬਾਅਦ ਕੀ ਕਰਦੀ ਹੈ, ਇਹ ਤੋਂ ਜਿੰਨਾ ਵੀ ਫਰਸ਼ ਪੁੱਟਿਆ ਗਿਆ ਉਹਦੇ ਵਿੱਚ ਸਿਰਫ ਉਹਦਾ ਇੱਕ ਸਿਰ ਹੀ ਆ ਸਕਦਾ ਸੀ, ਤਾਂ ਇਹਨੇ ਉਹਦੇ ਸਿਰ ਨੂੰ ਉੱਥੇ ਟਿਕਾਣੇ ਲਾਇਆ। ਹੁਣ ਇਹਨੂੰ ਇਹ ਸੀਗਾ ਕਿ ਮੈਂ ਬਾਕੀ ਸਰੀਰ ਦੇ ਜਿੰਨੇ ਵੀ ਹਿੱਸੇ ਆ ਉਹਨਾਂ ਦੇ ਟੁਕੜੇ ਕਰਕੇ ਬਾਹਰ ਕਿਤੇ ਸੁੱਟ ਆਵਾਂਗੀ ਤੇ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ। ਪਰ ਇਸੇ ਸਮੇਂ ਦੇ ਦੌਰਾਨ ਹੀ ਜਦੋਂ ਇਹਦੀ ਨਨਾਣ ਹੁੰਦੀ ਹੈ ਤੇ ਇਹਦਾ ਦਿਓਰ ਹੁੰਦਾ, ਉਹ ਇਹਦੇ ਘਰ ਆ ਜਾਂਦੇ ਆ ਤੇ ਇਹਨੂੰ ਉਹ ਸਰੀਰ ਦੇ ਜਿੰਨੇ ਵੀ ਟੁਕੜੇ ਸੀਗੇ ਜਦੋਂ ਉਹਨਾਂ ਨੂੰ ਟਿਕਾਣੇ ਲਾ ਰਹੀ ਸੀਗੀ ਤਾਂ ਉਹਨਾਂ ਨੇ ਆਣ ਕੇ ਵੇਖ ਲਿਆ, ਤਾਂ ਉਸ ਤੋਂ ਬਾਅਦ ਇਹਦਾ ਪਰਦਾਫਾਸ਼ ਹੋ ਗਿਆ। ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਦੀ ਹੈ। ਜਦੋਂ ਕੋਰਟ 'ਚ ਇਹਨੂੰ ਪੇਸ਼ ਕੀਤਾ ਜਾਂਦਾ ਹੈ ਤੇ ਸਾਰੇ ਇਹੀ ਗੱਲ ਤੋਂ ਹੈਰਾਨ ਸੀਗੇ ਕਿ ਇਹਨੇ ਆਪਣੇ ਘਰ ਵਾਲੇ ਦੇ ਇੰਨੇ ਟੁਕੜੇ ਕਿਵੇਂ ਕਰਤੇ। ਤਾਂ ਹੁਣ ਜੱਜ ਸਾਹਿਬ ਨੇ ਉਹਨੂੰ ਸਵਾਲ ਕੀਤਾ ਕਿ ਤੇਰੇ ਹੱਥ ਨਹੀਂ ਕੰਬੇ, ਤੂੰ ਆਪਣੇ ਘਰ ਵਾਲੇ ਦੇ ਹੀ ਇੰਨੇ ਟੁਕੜੇ ਕਰਤੇ? ਤਾਂ ਅੱਗੋਂ ਇਹ ਜਵਾਬ ਦਿੰਦੀ ਹੈ ਜੱਜ ਸਾਹਿਬ ਨੂੰ, ਕਹਿੰਦੀ ਹੈ ਇੱਕ ਕੰਮ ਕਰੋ, ਮੇਰੇ ਸਾਹਮਣੇ ਇੱਕ ਹੋਰ ਬੰਦਾ ਲਿਆ ਕੇ ਖੜਾ ਕਰੋ, ਮੈਂ ਉਹਨੂੰ ਵੀ ਮਾਰ ਕੇ ਉਹਦੇ ਜਿੰਨੇ ਇਹਦੇ ਟੁਕੜੇ ਕੀਤੇ ਉਸ ਤੋਂ ਡਬਲ ਮੈਂ ਉਹਦੇ ਵੀ ਕਰਕੇ ਵਿਖਾ ਦੂੰਗੀ ਤੁਹਾਨੂੰ। ਹੁਣ ਇਹਦੇ ਤੇ ਜੱਜ ਸਾਹਿਬ ਨੂੰ ਬਹੁਤ ਗੁੱਸਾ ਆਉਂਦਾ ਆ। ਤਾਂ ਇਸ ਤੋਂ ਬਾਅਦ ਜਿਹੜਾ ਉਹ ਆਪਣਾ ਫੈਸਲਾ ਸੁਣਾਉਂਦੇ ਆ ਇਹ ਜਿਹੜੀ ਲੇਡੀ ਸੀਗੀ ਪੂਜਾ, ਇਹਨੂੰ 30 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਨਾਲੇ 55,000 ਦਾ ਇਹਨੂੰ ਜੁਰਮਾਨਾ ਸੁਣਾਇਆ ਜਾਂਦਾ ਆ। ਸੋਚ ਕੇ ਵੀ ਹੈਰਾਨਗੀ ਹੁੰਦੀ ਹੈ ਕਿ ਕਿਵੇਂ ਲੋਕ ਆਪਣੇ ਨਜਾਇਜ਼ ਰਿਸ਼ਤਿਆਂ ਦੇ ਚੱਕਰ ਵਿੱਚ ਆਪਣੇ ਇੰਨੇ ਪਵਿੱਤਰ ਰਿਸ਼ਤੇ ਨੂੰ ਹੈ ਜਿਹੜਾ ਉਹ ਦਾਗ ਲਾ ਦਿੰਦੇ ਹੈ। ਪਤਾ ਨਹੀਂ ਕਿਵੇਂ ਕਰ ਲੈਂਦੇ ਆ ਇਹ ਲੋਕ। ਐਵੇਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਵੀ ਐਵੇਂ ਦਾ ਕ੍ਰਾਈਮ ਕਰੇ ਤਾਂ 100 ਵਾਰੀ ਸੋਚੇ ਉਹਦੇ ਅੰਜਾਮ ਬਾਰੇ। ਤੇ ਇਹ ਸੀਗੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਹੋਏ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ ਕਿ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਿ ਇਹ ਪੂਜਾ ਦੇ ਨਾਲ ਜੋ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਉਹ ਠੀਕ ਸੀ ਜਾਂ ਕੁਝ ਹੋਰ ਇਹਨੂੰ ਸਜ਼ਾ ਹੋਣੀ ਚਾਹੀਦੀ ਸੀਗੀ। ਤਾਂ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।